ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ canada vich punjabi official channel ਤੇ ਅੱਜ ਅਸੀਂ ਗੱਲ ਕਰਦੇ ਹਾਂ ਕੈਨੇਡਾ ਦੀ। ਕੈਨੇਡਾ ਜਾਣ ਦੇ ਚਾਹਵਾਨ ਤਾਂ ਸਾਰੇ ਹੁੰਦੇ ਨੇ, ਪਰ ਕੁਝ ਅਜਿਹੇ ਇਤਿਹਾਸ ਜਾਂ ਕੁਝ ਅਜਿਹੀਆਂ ਕਹਾਣੀਆਂ ਵੀ ਹੁੰਦੀਆਂ ਨੇ ਕੁਝ ਲੋਕਾਂ ਦੇ ਨਾਲ ਜੁੜੀਆਂ ਹੋਈਆਂ, ਜਿਨ੍ਹਾਂ ਤੋਂ ਕਈ ਲੋਕ ਤਾਂ ਅਣਜਾਣ ਹੀ ਹੁੰਦੇ ਨੇ। ਕੈਨੇਡਾ ਜਾਣ ਦੇ ਚਾਹਵਾਨਾਂ ਨੂੰ ਤਾਂ ਇਹ ਗੱਲ ਜ਼ਰੂਰ ਪਤਾ ਹੋਣਾ ਚਾਹੀਦੀ ਹੈ ਕਿ ਆਖਰ ਕੈਨੇਡਾ ਦੇ ਵਿੱਚੋਂ ਕਿਹੜਾ ਪੰਜਾਬੀ ਸੀ ਜਿਹੜਾ ਕਿ ਕੈਨੇਡਾ ਦੇ ਵਿੱਚ ਸਭ ਤੋਂ ਪਹਿਲਾਂ ਜਿਸ ਦਾ ਕਿ ਉਸ ਧਰਤੀ ਦੇ ਉੱਤੇ ਜਨਮ ਹੋਇਆ ਸੀ। ਤੇ ਅੱਜ ਤੁਹਾਨੂੰ ਅਸੀਂ ਉਸ ਇਨਸਾਨ ਦੇ ਬਾਰੇ ਪੂਰੀ ਜਾਣਕਾਰੀ ਦੇਵਾਂਗੇ ਕਿ ਆਖਰ ਕੌਣ ਸੀ, ਕਿੰਨੇ ਦੇ ਵਿੱਚ ਜਨਮ ਹੋਇਆ। ਜੀ ਹਾਂ, ਦੱਸ ਦਈਏ ਕਿ ਅਸੀਂ ਗੱਲ ਕਰ ਰਹੇ ਹਾਂ hardial singh atwal ਦੀ, ਜੋ ਕਿ ਕੈਨੇਡਾ ਦੇ ਵਿੱਚ ਪਹਿਲੇ ਸਿੱਖ ਪੰਜਾਬੀ ਸਨ ਜਿਨ੍ਹਾਂ ਦਾ ਕਿ ਕੈਨੇਡਾ ਦੀ ਧਰਤੀ ਦੇ ਉੱਤੇ ਜਨਮ ਹੋਇਆ। ਆਖਿਰ ਉਹਨਾਂ ਦੇ ਨਾਲ ਕਿਹੜੇ-ਕਿਹੜੇ ਕਿੱਸੇ ਜੁੜੇ ਹੋਏ ਨੇ ਤੇ ਕਿਵੇਂ ਇਹ ਜਿਹੜੀ ਕਿ ਸਾਰੀ ਸ਼ੁਰੂਆਤ ਹੋਈ ਕੈਨੇਡਾ ਦੇ ਵਿੱਚ ਜਾਣ ਦੀ, ਕਿੱਦਾਂ ਐਂਟਰੀ ਹੋਈ, ਆਓ ਤੁਹਾਨੂੰ ਦੱਸੀਏ ਇਸ ਖਾਸ ਰਿਪੋਰਟ ਦੇ ਜ਼ਰੀਏ।
ਸੋ ਆਓ ਤੁਹਾਨੂੰ ਦੱਸਦੇ ਹਾਂ ਕੈਨੇਡਾ ਦੇ ਵਿੱਚ ਪੈਦਾ ਹੋਏ ਪਹਿਲੇ ਸਿੱਖ ਪੰਜਾਬੀ ਦੀ ਕਹਾਣੀ ਅਤੇ ਸ਼ੁਰੂਆਤੀ ਸਿੱਖ ਪਰਿਵਾਰ ਦੀ ਯਾਤਰਾ। ਜਦੋਂ ਅਸੀਂ ਕੈਨੇਡਾ ਦੇ ਵਿੱਚ ਸਿੱਖਾਂ ਦੇ ਇਤਿਹਾਸ ਬਾਰੇ ਗੱਲ ਕਰਦੇ ਹਾਂ ਤਾਂ ਅਸੀਂ ਇੱਕ ਸਦੀ ਤੋਂ ਵੱਧ ਸਮੇਂ ਦੀ ਕਹਾਣੀ ਦੀ ਗੱਲ ਕਰ ਰਹੇ ਹਾਂ। ਹਿੰਮਤ, ਲਚਕੀਲੇਪਣ ਅਤੇ ਇੱਕ ਛੋਟੇ ਜਿਹੇ ਭਾਈਚਾਰੇ ਦੇ ਦ੍ਰਿੜ ਇਰਾਦੇ ਦੀ ਕਹਾਣੀ, ਜੋ ਇੱਕ ਦਿਨ ਦੇਸ਼ ਦੇ ਸਭ ਤੋਂ ਜੀਵੰਤ ਅਤੇ ਸਤਿਕਾਰਤ ਡਾਇਸਪੋਰਾ ਸਮੂਹਾਂ ਦੇ ਵਿੱਚੋਂ ਇੱਕ ਬਣ ਜਾਵੇਗਾ। ਕੈਨੇਡੀਅਨ ਧਰਤੀ ਤੇ ਪੈਦਾ ਹੋਣ ਵਾਲਾ ਪਹਿਲਾ ਸਿੱਖ ਪੰਜਾਬੀ hardial singh atwal ਸੀ, ਜਿਸ ਦਾ ਜਨਮ 28 ਅਗਸਤ 1912 ਨੂੰ ਵੈਨਕੂਵਰ, ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਹੋਇਆ ਸੀ। ਉਸ ਦਾ ਜਨਮ ਉੱਤਰੀ ਅਮਰੀਕਾ ਦੇ ਵਿੱਚ ਪੰਜਾਬੀ ਭਾਈਚਾਰੇ ਦੇ ਇਤਿਹਾਸ ਵਿੱਚ ਇੱਕ ਮਹੱਤਵਪੂਰਨ ਮੀਲ ਪੱਥਰ ਸੀ, ਜੋ ਕਿ ਅਸਥਾਈ ਪ੍ਰਵਾਸੀਆਂ ਦੇ ਭਾਈਚਾਰੇ ਤੋਂ ਸਥਾਈ ਵਸਨੀਕਾਂ ਦੇ ਵਿੱਚ ਤਬਦੀਲੀ ਦਾ ਪ੍ਰਤੀਕ ਹੈ, ਜੋ ਕੈਨੇਡਾ ਦੇ ਸੱਭਿਆਚਾਰਕ ਅਤੇ ਆਰਥਿਕ ਦ੍ਰਿਸ਼ ਨੂੰ ਆਕਾਰ ਦੇਣਗੇ। ਪਰ hardial singh atwal ਦੇ ਜਨਮ ਦੀ ਮਹੱਤਤਾ ਨੂੰ ਸੱਚਮੁੱਚ ਸਮਝਣ ਲਈ ਸਾਨੂੰ ਸਮੇਂ ਦੇ ਵਿੱਚ ਉਸਦੇ ਆਉਣ ਤੋਂ ਕਈ ਸਾਲ ਪਹਿਲਾਂ ਕੈਨੇਡਾ ਦੇ ਵਿੱਚ ਪੈਰ ਰੱਖਣ ਵਾਲੇ ਸਿੱਖਾਂ ਦੀ ਪਹਿਲੀ ਲਹਿਰ ਵੱਲ ਵਾਪਿਸ ਜਾਣਾ ਚਾਹੀਦਾ। ਇਤਿਹਾਸਕ ਬਿਰਤਾਂਤਾਂ ਦੇ ਅਨੁਸਾਰ ਕੈਨੇਡਾ ਦੇ ਵਿੱਚ ਸਿੱਖਾਂ ਦਾ ਪਹਿਲਾ ਰਿਕਾਰਡ ਕੀਤਾ ਗਿਆ ਆਗਮਨ 1897 ਦੇ ਵਿੱਚ ਹੋਇਆ ਸੀ। ਇਹ ਸ਼ੁਰੂਆਤੀ ਸੈਲਾਨੀ ਰਵਾਇਤੀ ਅਰਥਾਂ ਦੇ ਵਿੱਚ ਪ੍ਰਵਾਸੀ ਨਹੀਂ ਸਨ, ਸਗੋਂ ਬ੍ਰਿਟਿਸ਼ ਭਾਰਤੀ ਫੌਜ ਦੇ ਸਿਪਾਹੀ ਸਨ, ਮੁੱਖ ਤੌਰ ਤੇ ਸਿੱਖ ਰੈਜੀਮੈਂਟ ਅਤੇ ਪੰਜਾਬ ਰੈਜੀਮੈਂਟ ਤੋਂ। ਉਹ ਲੰਡਨ ਦੇ ਵਿੱਚ ਮਹਾਰਾਣੀ ਵਿਕਟੋਰੀਆ ਡਾਇਮੰਡ ਜੁਬਲੀ ਜਸ਼ਨਾਂ ਲਈ ਇੱਕ ਬ੍ਰਿਟਿਸ਼ ਫੌਜੀ ਟੁਕੜੀ ਦੇ ਹਿੱਸੇ ਵਜੋਂ ਪਹੁੰਚੇ ਸਨ। ਬ੍ਰਿਟੇਨ ਦੇ ਵਿੱਚ ਸ਼ਾਨਦਾਰ ਸਮਾਗਮ ਦੇ ਵਿੱਚ ਹਿੱਸਾ ਲੈਣ ਤੋਂ ਬਾਅਦ ਇਹਨਾਂ ਸੈਨਿਕਾਂ ਦੀ ਇੱਕ ਟੁਕੜੀ ਕੈਨੇਡਾ ਗਈ, ਬ੍ਰਿਟਿਸ਼ ਕੋਲੰਬੀਆ ਦੇ ਵੈਨਕੂਵਰ ਅਤੇ ਵਿਕਟੋਰੀਆ ਵਰਗੇ ਸ਼ਹਿਰਾਂ ਦਾ ਦੌਰਾ ਕੀਤਾ। ਕੈਨੇਡਾ ਦੇ ਵਿੱਚ ਇੰਨਾ ਲੰਮਾ ਪੱਗਾਂ ਵਾਲੇ ਆਦਮੀਆਂ ਦੀ ਮੌਜੂਦਗੀ ਨੇ ਸਥਾਨਕ ਆਬਾਦੀ ਦੇ ਵਿੱਚ ਉਤਸੁਕਤਾ ਪੈਦਾ ਕਰ ਦਿੱਤੀ। ਸਿੱਖਾਂ ਨੇ ਆਪਣੀ ਵਿਲੱਖਣ ਦਿੱਖ, ਲਹਿੰਦੀਆਂ ਦਾੜ੍ਹੀਆਂ, ਰੰਗੀਨ ਪੱਗਾਂ ਅਤੇ ਮਾਣ ਮੱਤੇ ਪਹਿਰਾਵੇ ਨਾਲ ਉਹਨਾਂ ਕੈਨੇਡੀਅਨ 'ਤੇ ਇੱਕ ਸਥਾਈ ਪ੍ਰਭਾਵ ਪਾਇਆ, ਜਿਨ੍ਹਾਂ ਦਾ ਉਹ ਸਾਹਮਣਾ ਕਰਦੇ ਸਨ।
ਇਸ ਸ਼ੁਰੂਆਤੀ ਫੇਰੀ ਨੇ ਪੰਜਾਬੀਆਂ ਲਈ ਮੌਕੇ ਦੀ ਇੱਕ ਸੰਭਾਵੀ ਧਰਤੀ ਵਜੋਂ ਕੈਨੇਡਾ ਦੇ ਵਿੱਚ ਉਤਸੁਕਤਾ ਅਤੇ ਦਿਲਚਸਪੀ ਦੇ ਬੀਜ ਬੀਜੇ। 1897 ਦੀ ਉਸ ਫੇਰੀ ਤੋਂ ਬਾਅਦ ਕੈਨੇਡਾ ਦੇ ਵਿੱਚ ਉਪਲਬਧ ਉਪਜਾਊ ਜ਼ਮੀਨਾਂ ਅਤੇ ਨੌਕਰੀ ਦੇ ਮੌਕਿਆਂ ਬਾਰੇ ਪੰਜਾਬ ਦੇ ਵਿੱਚ ਖਬਰ ਫੈਲਣੀ ਸ਼ੁਰੂ ਹੋ ਗਈ। 1900 ਦੇ ਦਹਾਕੇ ਦੇ ਸ਼ੁਰੂ ਦੇ ਵਿੱਚ ਸਿੱਖ ਮਜ਼ਦੂਰਾਂ ਦੇ ਛੋਟੇ ਸਮੂਹ ਕੈਨੇਡਾ ਦੇ ਪੱਛਮੀ ਤੱਟ ਤੱਕ ਲੰਮਾ ਸਫ਼ਰ ਕਰਨਾ ਸ਼ੁਰੂ ਕਰ ਦਿੰਦੇ ਸਨ, ਅਕਸਰ ਹਾਂਗਕਾਂਗ ਜਾਂ ਸੰਯੁਕਤ ਰਾਜ ਅਮਰੀਕਾ ਦੇ ਪ੍ਰਸ਼ਾਂਤ ਤੱਟ ਰਾਹੀਂ। ਇਹ ਮੋਢੀ ਲਗਭਗ ਵਿਸ਼ੇਸ਼ ਤੌਰ 'ਤੇ ਮਰਦ ਸਨ, ਮੁੱਖ ਤੌਰ 'ਤੇ ਪੇਂਡੂ ਪੰਜਾਬ ਦੇ ਕਿਸਾਨ ਜੋ ਲੱਕੜ, ਆਰਾ, ਮਿੱਲਾਂ, ਰੇਲਵੇ ਅਤੇ ਖੇਤੀਬਾੜੀ ਵਰਗੇ ਉਦਯੋਗਾਂ ਦੇ ਵਿੱਚ ਕੰਮ ਦੀ ਭਾਲ ਕਰਦੇ ਸਨ। ਉਹਨਾਂ ਨੂੰ ਇੱਕ ਭਿਆਨਕ ਹਕੀਕਤ ਦਾ ਸਾਹਮਣਾ ਕਰਨਾ ਪਿਆ। ਸ਼ੁਰੂਆਤੀ ਸਿੱਖ ਪ੍ਰਵਾਸੀਆਂ ਨੂੰ ਸਰੀਰਕ ਤੌਰ 'ਤੇ ਮੰਗ ਵਾਲੀਆਂ ਨੌਕਰੀਆਂ ਦੇ ਵਿੱਚ ਘੱਟ ਤਨਖਾਹ 'ਤੇ ਲੰਬੇ ਘੰਟੇ ਕੰਮ ਕਰਨਾ ਪੈਂਦਾ ਸੀ। ਅਕਸਰ ਵਿਤਕਰੇ ਅਤੇ ਅਲੱਗ-ਥਲੱਗ ਦਾ ਸਾਹਮਣਾ ਕਰਨਾ ਪੈਂਦਾ ਸੀ। ਰਿਹਾਇਸ਼ ਬੁਨਿਆਦੀ ਸੀ ਅਤੇ ਨਸਲੀ ਪੱਖਪਾਤ ਵਿਆਪਕ ਸੀ। ਬਹੁਤ ਸਾਰੇ ਕੈਨੇਡੀਅਨ ਇਹਨਾਂ ਪ੍ਰਵਾਸੀਆਂ ਨੂੰ ਸ਼ੱਕ ਜਾਂ ਦੁਸ਼ਮਣੀ ਨਾਲ ਦੇਖਦੇ ਸਨ, ਜਿਸ ਕਾਰਨ ਏਸ਼ੀਆਈ ਇਮੀਗ੍ਰੇਸ਼ਨ 'ਤੇ ਪਾਬੰਦੀਆਂ ਦੀ ਮੰਗ ਕੀਤੀ ਗਈ। 20ਵੀਂ ਸਦੀ ਦੇ ਸ਼ੁਰੂ ਤੱਕ ਕੈਨੇਡੀਅਨ ਸਰਕਾਰ ਨੇ ਭਾਰਤ ਤੋਂ ਇਮੀਗ੍ਰੇਸ਼ਨ ਨੂੰ ਸੀਮਿਤ ਕਰਨ ਲਈ ਉਪਾਅ ਸ਼ੁਰੂ ਕਰ ਦਿੱਤੇ। ਸਭ ਤੋਂ ਬਦਨਾਮ ਨੀਤੀਆਂ ਦੇ ਵਿੱਚੋਂ ਇੱਕ 1908 ਦਾ ਨਿਰੰਤਰ ਯਾਤਰਾ ਨਿਯਮ ਸੀ, ਜਿਸ ਲਈ ਜ਼ਰੂਰੀ ਸੀ ਕਿ ਸਾਰੇ ਪ੍ਰਵਾਸੀ ਬਿਨਾਂ ਕਿਸੇ ਰੁਕੇ ਆਪਣੇ ਮੂਲ ਦੇਸ਼ ਤੋਂ ਸਿੱਧੇ ਕੈਨੇਡਾ ਪਹੁੰਚਣ। ਕਿਉਂਕਿ ਉਸ ਸਮੇਂ ਭਾਰਤ ਤੋਂ ਕੈਨੇਡਾ ਲਈ ਕੋਈ ਸਿੱਧਾ ਜਹਾਜ਼ ਨਹੀਂ ਸੀ, ਇਸ ਲਈ ਇਸ ਨੇ ਜ਼ਿਆਦਾਤਰ ਭਾਰਤੀ ਪ੍ਰਵਾਸੀਆਂ ਨੂੰ ਪ੍ਰਭਾਵਸ਼ਾਲੀ ਢੰਗ ਨਾਲ ਰੋਕ ਦਿੱਤਾ। ਇਨ੍ਹਾਂ ਪਾਬੰਦੀਆਂ ਦੇ ਬਾਵਜੂਦ ਬ੍ਰਿਟਿਸ਼ ਕੋਲੰਬੀਆ ਵਿੱਚ ਛੋਟਾ ਸਿੱਖ ਭਾਈਚਾਰਾ ਹੌਲੀ-ਹੌਲੀ ਵਧਣ ਲੱਗਿਆ, ਸਮਾਜਿਕ ਅਤੇ ਧਾਰਮਿਕ ਸੰਸਥਾਵਾਂ ਦਾ ਨਿਰਮਾਣ ਕਰਨ ਲੱਗ ਪਿਆ, ਜੋ ਉਹਨਾਂ ਦੇ ਸੱਭਿਆਚਾਰ ਅਤੇ ਵਿਸ਼ਵਾਸ ਨੂੰ ਜਿੰਦਾ ਰੱਖਣਗੀਆਂ। 1908 ਦੇ ਵਿੱਚ ਉੱਤਰੀ ਅਮਰੀਕਾ ਦੇ ਵਿੱਚ ਪਹਿਲਾ ਗੁਰਦੁਆਰਾ ਖਾਲਸਾ ਦੀਵਾਨ ਸੁਸਾਇਟੀ ਗੁਰਦੁਆਰਾ ਵੈਨਕੂਵਰ ਦੇ ਵਿੱਚ ਸਥਾਪਿਤ ਕੀਤਾ ਗਿਆ ਸੀ। ਇਹ ਸਿਰਫ ਪੂਜਾ ਸਥਾਨ ਹੀ ਨਹੀਂ ਬਣ ਗਿਆ, ਸਗੋਂ ਸਿੱਖ ਭਾਈਚਾਰੇ ਦੇ ਵਿੱਚ ਸਮਾਜਿਕ ਇਕੱਠਾਂ, ਰਾਜਨੀਤਿਕ ਵਿਚਾਰ ਵਟਾਂਦਰੇ ਅਤੇ ਆਪਸੀ ਸਹਾਇਤਾ ਦਾ ਕੇਂਦਰ ਵੀ ਬਣ ਗਿਆ। ਇਸ ਚੁਣੌਤੀਪੂਰਨ ਪਰ ਉਮੀਦ ਵਾਲੇ ਮਾਹੌਲ ਦੇ ਵਿੱਚ hardial singh atwal ਦਾ ਜਨਮ 28 ਅਗਸਤ 1912 ਨੂੰ ਵੈਨਕੂਵਰ ਦੇ ਵਿੱਚ ਹੋਇਆ ਸੀ। ਉਸ ਦਾ ਜਨਮ ਛੋਟੇ ਪਰ ਲਚਕੀਲੇ ਸਿੱਖ ਭਾਈਚਾਰੇ ਲਈ ਮਾਣ ਦਾ ਪਲ ਸੀ। ਉਹ ਕੈਨੇਡੀਅਨ ਧਰਤੀ 'ਤੇ ਪੈਦਾ ਹੋਣ ਵਾਲਾ ਪਹਿਲਾ ਸਿੱਖ ਬੱਚਾ ਸੀ, ਜੋ ਇਹ ਦਰਸਾਉਂਦਾ ਹੈ ਕਿ ਭਾਈਚਾਰਾ ਸਿਰਫ ਲੰਘਣਾ ਹੀ ਨਹੀਂ, ਉੱਥੇ ਇੱਥੇ ਰਹਿਣਾ ਵੀ ਸੀ। ਪ੍ਰਵਾਸੀ ਭਾਈਚਾਰਿਆਂ ਲਈ ਉਹਨਾਂ ਦੇ ਨਵੇਂ ਵਤਨ ਦੇ ਵਿੱਚ ਬੱਚਿਆਂ ਦਾ ਜਨਮ ਅਕਸਰ ਅਸਥਾਈ ਪ੍ਰਵਾਸ ਤੋਂ ਸਥਾਈ ਨਿਪਟਾਰੇ ਤੱਕ ਮੋੜ ਨੂੰ ਦਰਸਾਉਂਦਾ ਹੈ। ਹਰਦਿਆਲ ਸਿੰਘ ਦਾ ਜਨਮ ਕੈਨੇਡਾ ਦੇ ਵਿੱਚ ਸਿੱਖਾਂ ਲਈ ਉਹ ਮੋੜ ਸੀ। ਇਹ ਕੈਨੇਡੀਅਨ ਜਨਮੀਆਂ ਪੀੜ੍ਹੀਆਂ ਦੀ ਸ਼ੁਰੂਆਤ ਨੂੰ ਦਰਸਾਉਂਦਾ ਸੀ, ਉਹ ਬੱਚੇ ਜੋ ਆਪਣੇ ਪੰਜਾਬੀ ਸਿੱਖ ਵਿਰਸੇ ਨੂੰ ਕੈਨੇਡੀਅਨ ਸੱਭਿਆਚਾਰ ਨਾਲ ਸੰਤੁਲਿਤ ਕਰਦੇ ਹੋਏ ਵੱਡੇ ਹੋਣਗੇ।
20ਵੀਂ ਸਦੀ ਦੇ ਸ਼ੁਰੂ ਦੇ ਵਿੱਚ ਕੈਨੇਡਾ ਦੇ ਵਿੱਚ ਸਿੱਖਾਂ ਲਈ ਜੀਵਨ ਆਸਾਨ ਨਹੀਂ ਸੀ। ਨਸਲੀ ਪੱਖਪਾਤ ਇੱਕ ਰੋਜ਼ਾਨਾ ਹਕੀਕਤ ਸੀ। ਕਾਨੂੰਨ ਅਕਸਰ ਦੱਖਣੀ ਏਸ਼ੀਆਈ ਲੋਕਾਂ ਨੂੰ ਵੋਟ ਪਾਉਣ, ਕੁਝ ਨੌਕਰੀਆਂ ਰੱਖਣ ਜਾਂ ਕੁਝ ਖੇਤਰਾਂ ਦੇ ਵਿੱਚ ਜਾਇਦਾਦ ਖਰੀਦਣ ਤੋਂ ਰੋਕਦੇ ਸਨ। ਸਮਾਜਿਕ ਵਿਤਕਰੇ ਦਾ ਮਤਲਬ ਸੀ ਕਿ ਸਿੱਖਾਂ ਨੂੰ ਮੁੱਖ ਧਾਰਾ ਕੈਨੇਡੀਅਨ ਸਮਾਜ ਦੇ ਕਈ ਪਹਿਲੂਆਂ ਤੋਂ ਬਾਹਰ ਰੱਖਿਆ ਗਿਆ ਸੀ। ਅੰਤਰਜਾਤੀ ਵਿਆਹ ਬਹੁਤ ਘੱਟ ਸੀ ਅਤੇ ਸੱਭਿਆਚਾਰਕ ਅਲੱਗ-ਥਲੱਗਤਾ ਆਮ ਸੀ। ਫਿਰ ਵੀ ਸਿੱਖ ਭਾਈਚਾਰਾ ਦ੍ਰਿੜ ਰਿਹਾ। ਉਹਨਾਂ ਨੇ ਭਾਸ਼ਾ, ਧਰਮ ਅਤੇ ਸੱਭਿਆਚਾਰਕ ਅਭਿਆਸਾਂ ਰਾਹੀਂ ਆਪਣੀ ਪਹਿਚਾਣ ਬਣਾਈ ਰੱਖੀ। ਗੁਰਦੁਆਰਿਆਂ ਨੇ ਭਾਈਚਾਰੇ ਨੂੰ ਇਕਜੁੱਟ ਰੱਖਣ, ਲੰਗਰ ਰਾਹੀਂ ਮੁਫਤ ਭੋਜਨ ਦੀ ਪੇਸ਼ਕਸ਼ ਕਰਨ ਅਤੇ ਮਹੱਤਵਪੂਰਨ ਸਮਾਗਮਾਂ ਲਈ ਜਗ੍ਹਾ ਵਜੋਂ ਸੇਵਾ ਕਰਨ ਦੇ ਵਿੱਚ ਕੇਂਦਰੀ ਭੂਮਿਕਾ ਨਿਭਾਈ। ਵਿਸਾਖੀ ਵਰਗੇ ਤਿਉਹਾਰ ਪੰਜਾਬ ਵਾਂਗ ਹੀ ਉਤਸ਼ਾਹ ਨਾਲ ਮਨਾਏ ਜਾਂਦੇ ਸਨ, ਭਾਵੇਂ ਗਿਣਤੀ ਘੱਟ ਸੀ। ਹਰਦਿਆਲ ਸਿੰਘ ਦੇ ਜਨਮ ਤੋਂ ਸਿਰਫ 2 ਸਾਲ ਬਾਅਦ ਸਿੱਖ ਭਾਈਚਾਰੇ ਨੂੰ ਕੈਨੇਡਾ ਦੇ ਇਤਿਹਾਸ ਦੇ ਸਭ ਤੋਂ ਕਾਲੇ ਅਧਿਆਵਾਂ ਦੇ ਵਿੱਚੋਂ ਇੱਕ ਦਾ ਸਾਹਮਣਾ ਕਰਨਾ ਪਿਆ। 1914 ਦੀ ਕਾਮਾਗਾਟਾ ਮਾਰੂ ਘਟਨਾ, 376 ਯਾਤਰੀਆਂ ਨੂੰ ਲੈ ਕੇ ਜਾਣ ਵਾਲਾ ਇੱਕ ਜਹਾਜ਼, ਜਿਨ੍ਹਾਂ ਵਿੱਚੋਂ ਜ਼ਿਆਦਾਤਰ ਪੰਜਾਬ ਦੇ ਸਿੱਖ ਸਨ, ਵੈਨਕੂਵਰ ਹਾਰਬਰ ਪਹੁੰਚਿਆ, ਪਰ ਨਿਯੰਤਰਣ ਯਾਤਰਾ ਨਿਯਮ ਕਾਰਨ ਦਾਖਲ ਹੋਣ ਤੋਂ ਇਨਕਾਰ ਕਰ ਦਿੱਤਾ ਗਿਆ। 2 ਮਹੀਨਿਆਂ ਦੇ ਰੁਕਾਵਟ ਤੋਂ ਬਾਅਦ ਜਹਾਜ਼ ਨੂੰ ਭਾਰਤ ਵਾਪਸ ਜਾਣ ਲਈ ਮਜਬੂਰ ਕੀਤਾ ਗਿਆ, ਜਿੱਥੇ ਬ੍ਰਿਟਿਸ਼ ਅਧਿਕਾਰੀਆਂ ਦੁਆਰਾ ਪਹੁੰਚਣ ਤੇ ਕਈ ਯਾਤਰੀ ਮਾਰੇ ਗਏ। ਕਾਮਾਗਾਟਾ ਮਾਰੂ ਦੁਖਾਂਤ ਕੈਨੇਡਾ ਦੇ ਵਿੱਚ ਸਿੱਖਾਂ ਦੇ ਸਾਹਮਣੇ ਆਉਣ ਵਾਲੀਆਂ ਨਸਲੀ ਰੁਕਾਵਟਾਂ ਦੀ ਇੱਕ ਸਪਸ਼ਟ ਯਾਦ ਦਿਵਾਉਂਦਾ ਸੀ। ਫਿਰ ਵੀ ਭਾਈਚਾਰੇ ਨੂੰ ਨਿਰਾਸ਼ ਕਰਨ ਦੀ ਬਜਾਏ ਇਸ ਨੇ ਆਪਣੇ ਅਧਿਕਾਰਾਂ ਲਈ ਲੜਨ ਦੇ ਉਹਨਾਂ ਦੇ ਇਰਾਦੇ ਨੂੰ ਮਜ਼ਬੂਤ ਕੀਤਾ। ਦਹਾਕਿਆਂ ਤੋਂ ਕੈਨੇਡਾ ਦੇ ਵਿੱਚ ਸਿੱਖ ਭਾਈਚਾਰਾ ਸਖਤ ਮਿਹਨਤ ਕਰਦਾ ਰਿਹਾ, ਪੈਸੇ ਬਚਾਉਂਦਾ ਰਿਹਾ ਅਤੇ ਹੌਲੀ-ਹੌਲੀ ਕੈਨੇਡੀਅਨ ਸਮਾਜ ਵਿੱਚ ਏਕੀਕਰਨ ਕਰਦਾ ਰਿਹਾ। ਉਹਨਾਂ ਨੇ VOTING ਅਧਿਕਾਰ ਪ੍ਰਾਪਤ ਕਰਨ ਲਈ ਕਾਨੂੰਨੀ ਲੜਾਈਆਂ ਲੜੀਆਂ, ਜੋ ਅੰਤ ਦੇ ਵਿੱਚ 1947 ਦੇ ਵਿੱਚ ਇੰਡੋ ਕੈਨੇਡੀਅਨ ਨੂੰ ਬਹਾਲ ਕਰ ਦਿੱਤੀਆਂ ਗਈਆਂ, ਬ੍ਰਿਟਿਸ਼ ਸ਼ਾਸਨ ਤੋਂ ਭਾਰਤ ਦੀ ਆਜ਼ਾਦੀ ਦੇ ਨਾਲ ਮੇਲ ਖਾਂਦੀਆਂ। 20ਵੀਂ ਸਦੀ ਦੇ ਅੱਧ ਤੱਕ ਕੈਨੇਡਾ ਨੇ ਆਪਣੀਆਂ ਇਮੀਗ੍ਰੇਸ਼ਨ ਪਾਬੰਦੀਆਂ ਨੂੰ ਢਿੱਲਾ ਕਰਨਾ ਸ਼ੁਰੂ ਕਰ ਦਿੱਤਾ, ਜਿਸ ਨਾਲ ਹੋਰ ਪਰਿਵਾਰਾਂ ਨੂੰ ਦੁਬਾਰਾ ਇਕੱਠੇ ਹੋਣ ਦਾ ਮੌਕਾ ਮਿਲਿਆ। ਇਸ ਨਾਲ ਸਿੱਖ ਔਰਤਾਂ ਅਤੇ ਬੱਚਿਆਂ ਦਾ ਆਗਮਨ ਹੋਇਆ, ਜਿਸ ਨਾਲ ਭਾਈਚਾਰੇ ਨੂੰ ਮੁੱਖ ਤੌਰ ਤੇ ਮਰਦ ਕਿਰਤ ਸ਼ਕਤੀ ਤੋਂ ਇੱਕ ਵਧੇਰੇ ਸੰਤੁਲਿਤ ਅਤੇ ਸੈਟਲ ਆਬਾਦੀ ਦੇ ਵਿੱਚ ਬਦਲ ਦਿੱਤਾ ਗਿਆ। hardial singh atwal ਸਿੱਖਾਂ ਦੀ ਇਸ ਪਹਿਲੀ ਕੈਨੇਡੀਅਨ ਜਨਮ ਪੀੜ੍ਹੀ ਦੇ ਹਿੱਸੇ ਵਜੋਂ ਵੱਡਾ ਹੋਇਆ। ਉਸ ਦਾ ਜੀਵਨ ਉਸ ਦੇ ਮਾਪਿਆਂ ਅਤੇ ਉਹਨਾਂ ਦੇ ਸਾਥੀਆਂ ਦੇ ਤਜਰਬਿਆਂ ਦੁਆਰਾ ਘੜਿਆ ਗਿਆ ਸੀ, ਜਿਨ੍ਹਾਂ ਨੇ ਦਹਾਕਿਆਂ ਦੀ ਮੁਸ਼ਕਲ ਸਹਿਣ ਕੀਤੀ ਸੀ ਪਰ ਭਵਿੱਖ ਦੀ ਖੁਸ਼ਹਾਲੀ ਦੀ ਨੀਂਹ ਰੱਖੀ ਸੀ। 20ਵੀਂ ਸਦੀ ਦੇ ਅਖੀਰ ਤੱਕ ਕੈਨੇਡਾ ਦੇ ਵਿੱਚ ਸਿੱਖ ਭਾਈਚਾਰਾ ਨਾਟਕੀ ਢੰਗ ਦੇ ਨਾਲ ਫੈਲ ਗਿਆ ਸੀ, ਜਿਸ ਦੇ ਵਿੱਚ ਜੀਵੰਤ ਆਂਢ ਗੁਆਂਢ, ਵਾਧੇ ਕਾਰੋਬਾਰ ਅਤੇ ਸਰਕਾਰ ਦੇ ਸਾਰੇ ਪੱਧਰਾਂ ਤੇ ਰਾਜਨੀਤਿਕ ਪ੍ਰਤੀਨਿਧਤਾ ਸੀ।